ਮੰਮੀ, ਆਪਾਂ ਡਿਪੂ ਚੋਂ ਕਣਕ ਲੈਨੇ ਆ, ਆਪਣੇ ਘਰੇ ਨਹੀਂ ਹੁੰਦੀ ਕਣਕ?
ਪੁੱਤ, ਕਿਤੇ ਇਹ ਤਾਂ ਨਹੀਂ ਸੋਚੀ ਜਾਂਦੀ ਵੀ ਮੈਂ ਤਾਕੜੇ ਘਰ ਦੀ ਆ, ਵੀ ਮੈਂ ਗਰੀਬ ਘਰ ਚ ਆ ਗਈ।
ਮੰਨੂ ਓਏ, ਅਵਤਾਰ ਨਹੀਂ ਲੱਗਦਾ?
ਓਏ ਹਾਂ ਹਨਾ, ਇਹਦੀ ਘਰ ਵਾਲੀ ਤਾਂ ਜਮਾ ਨਿਰੀ ਪਰੀਆਂ ਵਰਗੀ ਆਣ ਯਾਰ।
ਉਹ ਮੈਨੂੰ ਸੋਹਣੀ ਤਾਂ ਬਹੁਤ ਆ ਯਾਰ, ਪਰ ਇਹਨੂੰ ਸਾਕ ਕਿਹਨੇ ਕਰਤਾ ਬੂਜੜ ਜੇ ਨੂੰ?
ਓਏ ਹੋਰ ਯਾਰ, ਮੈਂ ਤਾਂ ਆਪ ਇਹੀ ਸੋਚਦਾ ਵੀ ਆਪਾਂ ਨੂੰ 20-20 ਕਿੱਲੇ ਵਾਲਿਆਂ ਨੂੰ ਨਹੀਂ ਸਾਕ ਹੁੰਦੇ, ਇਹਨੂੰ 2 ਕਿੱਲੇ ਵਾਲਿਆਂ ਨੂੰ ਹੂਰ ਵਰਗੀ ਮਿਲ ਗਈ।
ਹੋਰ ਬਈ, ਇਹਦਾ ਕਿਸਮਤ ਦੀਆਂ ਗੱਲਾਂ ਨੇ ਸਾਰੀਆਂ।
ਓ ਯਾਰ, ਜੇ ਕਿਸਮਤ ਦੀਆਂ ਗੱਲਾਂ ਨੇ, ਫਿਰ ਇਹਦੀ ਵਿਚਾਰੀ ਦੀ ਕਿਸਮਤ ਤਾਂ ਬਾਹਲੀ ਮਾੜੀ ਨਿਕਲੀ।
ਉਹ ਚੱਲ ਯਾਰ, ਆਪਾਂ ਕੀ ਲੈਣਾ ਹੈ? ਇਹਦੇ ਮਾਪਿਆਂ ਨੂੰ ਤਾਂ ਘਰ-ਬਾਰ ਦੇਖ ਕੇ ਸਾਕ ਕੀਤਾ ਹੋਊਗਾ।
ਹਾਂ ਬਈ, ਇਹ ਗੱਲ ਵੀ ਤੇਰੀ ਸਹੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ?
ਹਾਂ, ਠੀਕ ਠਾਕ। ਵੇ ਇੱਥੇ ਕਿਉਂ ਖੜਾਂਗਾ? ਵੀਰਪਾਲ ਨੂੰ ਅੰਦਰ ਲੈ ਜਾ।
ਮੇਰੇ ਤਾਂ ਸਿਰ 'ਚ ਖੁਰਕ ਜੀ ਹੋਈ ਜਾਂਦੀ ਹੈ।
ਵੇ ਕਿਤੇ ਜੂਆਂ ਤਾਂ ਨਹੀਂ ਪੈ ਗਈਆਂ?
ਮਾਂ, ਤੂੰ ਕਹੇ ਜੀਆਂ ਗੱਲਾਂ ਕਰੀ ਜਾਂਦੀ ਐ, ਇਹ ਤਾਂ ਊਂ ਸਿਰ 'ਚ ਖੁਰਕ ਹੋਣ ਲੱਗ ਗਈ।
ਜਾ ਅੰਦਰ ਲੈ ਜਾ ਵੀਰਪਾਲ ਨੂੰ।
ਬਹਿ ਜਾ ਵੀਰਪਾਲ। ਵੀਰਪਾਲ, ਕਿਵੇਂ ਚਾਰੇ ਪਾਸੇ ਝੱਕੀ ਜਾਂਦੀ ਐ? ਕਿਉਂ ਹੈਰਾਨ ਜੀ ਹੋਈ ਜਾਂਦੀ ਹੈਗੀ?
ਜੀ, ਜਦੋਂ ਮੈਂ ਪਹਿਲੇ ਦਿਨ ਵਿਆਹ ਕੇ ਆਈ ਸੀ, ਉਹ ਤਾਂ ਇਸ ਕਮਰੇ 'ਚ ਬੈੱਡ ਲੱਗੇ ਹੋਏ ਸੀਗੇ ਤੇ ਹੁਣ ਬੈੱਡ ਹੈ ਨਹੀਂਗੇ।
ਉਹ ਤਾਂ ਗੁਰੀ ਦੀ ਮੰਮੀ ਦੇ ਬੈੱਡ ਸੀਗੇ, ਉਹ ਘਰ ਪਾਉਂਦੇ ਸੀਗੇ, ਉਹਨਾਂ ਨੇ ਆਪਣੇ ਘਰ ਰੱਖੇ ਸੀ, ਉਹ ਲੈ ਗਏ ਹੁਣ।
ਨਾ ਫਿਰ ਆਪਣੇ ਘਰੇ ਬੈੱਡ ਹੈ ਨਹੀਂਗੇ?
ਨਹੀਂ ਵੀਰਪਾਲ, ਆਪਣੇ ਬੈੱਡ ਹੈ ਨਹੀਂਗੇ। ਮੈਂ ਵੀ ਮੰਜੇ ਤੇ ਸੌਣਾ, ਮੰਮੀ ਵੀ ਮੰਜੇ ਤੇ ਸੌਂਦੀ ਹੈਗੀ।
ਮੈਨੂੰ ਤਾਂ ਮੰਜੇ ਤੇ ਨੀਂਦ ਹੀ ਨਹੀਂ ਆਉਣੀ ਜੀ, ਮੈਂ ਤਾਂ ਪਿੰਡ ਬੈੱਡਾਂ ਤੇ ਸੌਂਦੀ ਹੁੰਦੀ ਸੀ।
ਨਹੀਂ ਵੀਰਪਾਲ, ਅਸੀਂ ਵੀ ਮੰਜਿਆਂ ਤੇ ਸੌਂਦੇ ਹੈਗੇ, ਹੌਲੀ ਹੌਲੀ ਤੈਨੂੰ ਵੀ ਮੰਜਿਆਂ ਤੇ ਸੌਣ ਦੀ ਆਦਤ ਪੈ ਜਾਊਗੀ।
ਕੀ ਗੱਲ ਹੋ ਗਈ ਪੁੱਤ? ਕੀ ਮੰਜਿਆਂ ਦੀਆਂ ਗੱਲਾਂ ਜੀਆਂ ਕਰੀ ਜਾਂਦੇ ਹੋ?
ਉਹ ਤਾਂ ਮੰਮੀ, ਵੀਰਪਾਲ ਕਹਿੰਦੀ ਸੀ ਵੀ ਮੈਨੂੰ ਤਾਂ ਮੰਜੇ ਤੇ ਸੌਣ ਦੀ ਆਦਤ ਨਹੀਂ ਹੈਗੀ, ਮੈਂ ਤਾਂ ਪਿੰਡ ਨਾ ਬੈੱਡਾਂ ਤੇ ਸੌਂਦੀ ਹੁੰਦੀ ਸੀਗੀ।
ਹਾਂ।
ਮੈਂ ਇਹਨੂੰ ਕਿਹਾ ਸੀਗਾ ਵੀ ਮੈਂ ਤੇ ਮੰਮੀ ਵੀ ਮੰਜੇ ਤੇ ਹੀ ਪੈਂਦੇ ਹੈਗੇ, ਵੀ ਹੌਲੀ ਹੌਲੀ ਤੈਨੂੰ ਵੀ ਆਦਤ ਬਣ ਜੂਗੀ।
ਹੋਰ ਪੁੱਤ, ਸੁਭਾਅ ਪੈ ਜੂਗਾ, ਹੌਲੀ ਹੌਲੀ ਤੈਨੂੰ ਬੈੱਡ ਲਿਆ ਦਾਂਗੇ ਅਸੀਂ। ਪੁੱਤ, ਆਹ ਗਲਾਸ ਮੈਨੂੰ ਫੜਾ ਦੇ, ਮੈਂ ਤੁਹਾਡੇ ਖਾਤਰ ਨਾ ਚਾਹ ਬਣਾ ਕੇ ਲਿਆਉਣੀ ਆ।
ਲੈ ਆਓ ਮੰਮੀ।
ਲੈ, ਮੁੰਡਾ ਤਾਂ ਮੈਂ ਵਿਆਹ ਲਿਆ, ਕੁੜੀ ਤਾਂ ਨਾ ਬਾਹਲੀ ਤਕੜੇ ਘਰ ਦੀ ਹੈਗੀ। ਚੱਲ ਕੋਈ ਨਾ, ਹੌਲੀ ਹੌਲੀ ਆਪੇ ਵਿੱਚ ਰਚ ਜੂਗੀ। ਲੈ, ਥੋੜਾ ਜਿਹਾ ਕੰਮ ਪਿਆ, ਉਹ ਕਰਾਂ।
ਭੈਣੇ, ਆਹ ਕੀ ਲਾ ਰੱਖਿਆ ਤੂੰ?
ਇਹ ਤਾਂ ਸੀਰੀਅਲ ਚੱਲੀ ਜਾਂਦਾ ਹੈ।
ਭੈਣੇ, ਪਟਾਰਾ ਚੈਨਲ ਲਾ, ਉਹ ਤੇ ਫਿਲਮ ਆਊਗੀ ਅੱਜ ਅਰਦਾਸ।
ਨਾ, ਮੈਂ ਨਹੀਂ, ਥੋੜਾ ਜਿਹਾ ਰਹਿੰਦਾ ਗਾ, ਮੈਂ ਤਾਂ ਇਹ ਦੇਖੂੰਗੀ।
ਭੈਣੇ, ਆਹ ਕੀ ਦੇਖੀ ਜਾਂਦੀ ਆ, ਨਾਟਕ ਦੇਖਣ ਵਾਲੀ ਚੀਜ਼ ਹੁੰਦੀ ਆ ਕੋਈ ਇਹ?
ਲੈ, ਤੈਨੂੰ ਨਹੀਂ ਚੰਗਾ ਲੱਗਦਾ, ਮੈਨੂੰ ਤਾਂ ਚੰਗਾ ਲੱਗਦਾ ਹੈ।
ਆਹ ਰਿਮੋਟ ਮੈਨੂੰ ਫੜਾ, ਮੈਂ ਲਾਉਣਾਗਾ।
ਨਾ, ਮੈਂ ਨਹੀਂ ਫੜਾਉਂਦੀ, ਨਾ, ਮੈਂ ਨਹੀਂ ਫੜਾਉਂਦੀ।
ਇਹ ਕੀ ਆਗਾ, ਮੈਨੂੰ ਸਮਝ ਨਹੀਂ ਆਉਂਦੀ ਲੈ।
ਤੈਨੂੰ ਨਹੀਂ ਸਮਝ ਆਉਂਦੀ, ਮੈਨੂੰ ਤਾਂ ਆਈ ਜਾਂਦੀ ਹੈ।
ਭੈਣੇ, ਟਾਈਮ ਹੋਇਆ ਪਿਆ, ਦੇਖੀ ਫਿਲਮ ਆਉਣ ਵਾਲੀ ਹੈਗੀ, ਲਾ ਲਾ ਭੈਣ ਬਣ ਕੇ।
ਨਾ, ਮੈਂ ਨਹੀਂ ਗਈ, ਮੈਂ ਨਹੀਂ ਦੇਖਦੀ ਫਿਲਮ ਫਿਲਮ।
ਕੋਈ ਨਾ ਭੈਣੇ, ਫਿਰ ਨਾ ਲਾ, ਕੋਈ ਗੱਲ ਨਹੀਂ ਫਿਰ।
ਨਾ ਹੈ ਤਾਂ ਕਹਿੰਦੇ।
ਦੇਖ ਲੈ, ਤੂੰ ਕੱਲੀ ਦੇਖ ਲੈ ਫਿਰ, ਮੈਂ ਤਾਂ ਦੇਖਦਾ ਨਹੀਂ ਹੈਗਾ।
ਨਾ ਚੰਗਾ, ਆਪੇ ਲਾ ਲਾ, ਲੈ ਫੜ ਆ ਚੱਕ ਰਿਮੋਟ।
ਹੁਣ ਕੀ ਹੋ ਗਿਆ?
ਐਂ ਤਾਂ ਕਹਿੰਦੇ, ਹੋਰ ਫਿਰ ਰੁੱਸ ਕੇ ਪੈ ਗਿਆ।
ਹੂੰ।
ਇਹ ਕੋਈ ਰੁੱਸਣ ਵਾਲੀ ਗੱਲ ਹੈ?
ਇਹ ਨਾਟਕ ਦੇਖਣ ਵਾਲੀ ਚੀਜ਼ ਆ ਕੋਈ?
ਤੇ ਫਿਲਮ ਕੋਈ ਦੇਖਣ ਵਾਲੀ ਹੈਗੀ?
ਅਰਦਾਸ ਫਿਲਮ ਆਊਗੀ, ਅਰਦਾਸ।
ਜਦੋਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ ਫਿਲਮਾਂ।
ਹਾਂ, ਨਾਟਕ ਦਿਖਾ ਦੋ ਤੁਹਾਨੂੰ ਜਿੰਨੇ ਮਰਜ਼ੀ।
ਹੋਰ ਹੁਣ ਦੇਖ ਲੈ, ਹੁਣ ਬੈਠਾ ਰਹਿ, ਝਾਕੀ ਜਾ ਇਹਨਾਂ ਕਣੀ।
ਦੇਖੋ, ਚੱਲ ਪਈ।
ਹੁਣ ਮੇਰੇ ਨਾਲ ਟੀਵੀ ਪਿੱਛੇ ਕੌਣ ਲੜੂਗਾ?
ਵੀਰਪਾਲ, ਤੂੰ ਐਂ ਕਾਹਤੋਂ ਬੈਠੀ ਹੈਗੀ?
ਨੀਂਦ ਨਹੀਂ ਆ ਰਹੀ ਜੀ ਮੈਨੂੰ ਤਾਂ ਮੰਜੇ ਤੇ।
ਕੋਈ ਨਾ ਵੀਰਪਾਲ, ਜਦੋਂ ਦੁੱਧ ਦੇ ਪੈਸੇ ਆ ਗਏ ਨਾ, ਉਦੋਂ ਆਪਾਂ ਬੈੱਡ ਲਿਆਵਾਂਗੇ, ਫਿਰ ਤੂੰ ਆਰਾਮ ਨਾਲ ਸੌਂ ਜਾ ਕਰੀ।
ਨਾ ਮੈਂ ਤਾਂ ਇਹ ਕਹਿਣੀ ਹੈ ਜੀ ਵੀ ਤੁਸੀਂ ਕਹਿੰਦੇ ਹੋ ਵੀ ਆਪਾਂ ਦੁੱਧ ਵਾਲੇ ਪੈਸਿਆਂ ਤੋਂ ਬੈੱਡ ਲਿਆਵਾਂਗੇ, ਤੇ ਵੀ ਜਿਹੜੇ ਆਪਣੇ ਖੇਤੀ ਬੰਨੀ ਦੇ ਪੈਸੇ ਨੇਗੇ ਵੀ ਉਹਨਾਂ ਤੋਂ ਬੈੱਡ ਕਿਉਂ ਨਹੀਂ ਲਿਆਉਂਦੇ ਆਪਾਂ?
ਨਹੀਂ ਵੀਰਪਾਲ, ਤੈਨੂੰ ਮੈਂ ਦੱਸ ਦਾਂਗਾ, ਬਾਪੂ ਜੀ ਨਾ ਨਸ਼ਾ ਵਾਲਾ ਕਰਦੇ ਹੁੰਦੇ ਸੀਗੇ, ਨਸ਼ੇ 'ਚ ਉਹਨਾਂ ਨੇ ਜ਼ਮੀਨ ਤਾਂ ਵੇਚਤੀ ਸੀਗੀ। ਆਪਣੇ ਕੋਲ ਤਾਂ ਥੋੜ੍ਹੀ ਜਿਹੀ ਜ਼ਮੀਨ ਹੈ। ਮੇਰੇ ਛੋਟੇ ਹੁੰਦੇ ਤੇ ਕਬੀਲਦਾਰੀ ਭਾਰੀ ਪੈ ਗਈ ਸੀਗੀ, ਨਾ ਤਾਂ ਮੈਥੋਂ ਪੜ੍ਹਿਆ ਗਿਆ। ਅਸੀਂ ਤਾਂ ਟਾਈਮ ਪਾਸ ਨਾ ਦੁੱਧ ਤੋਂ ਹੀ ਕਰ ਦਿਆਂਗੇ। ਚੱਲ ਵੀਰਪਾਲ, ਪੈ ਜਾ ਹੁਣ ਤੂੰ, ਆਪਾਂ ਦੂਰੋਂ ਆਏ ਹਾਂ, ਥੱਕੀ ਪਈ ਹੋਵੇਂਗੀ ਤੂੰ ਵੀ।
ਮੰਨੂ ਨਹੀਂ ਹੈਗਾ ਯਾਰ ਇਹ। ਕਿਉਂ ਓਏ ਇੱਥੇ ਖੜਾ?
ਉਹ ਬਸ ਕੁਛ ਨਹੀਂ ਯਾਰ, ਉਹ ਕੋਰੀਅਰ ਜਿਹੇ ਵਾਲਾ ਆਉਂਦਾ ਸੀ, ਮਾੜਾ ਜਿਹਾ ਸਮਾਨ ਜਿਹਾ ਫੜਨਾ ਸੀ।
ਅੱਛਾ, ਉਹ ਮੈਂ ਤੈਨੂੰ ਇੱਕ ਗੱਲ ਕਹਿਣਾ ਸੀ।
ਹਾਂ।
ਮੈਨੂੰ ਤਾਂ ਰਾਤ ਜਮਾ ਨੀਂਦ ਨਹੀਂ ਆਈ ਯਾਰ।
ਕਿਉਂ ਹੋਏ ਨੀਂਦ ਨੂੰ ਕੀ ਹੋ ਗਿਆ?
ਓਏ ਹੱਸਣ ਵਾਲੀ ਗੱਲ ਨਹੀਂ ਹੈਗੀ ਇਹ, ਮੈਂ ਸੀਰੀਅਸ ਗੱਲ ਕਹਿਣਾ ਤੈਨੂੰ। ਉਹ ਤੈਨੂੰ ਪਤਾ ਹੈ ਅਵਤਾਰ ਦੀ ਘਰ ਵਾਲੀ ਦਾ ਵਿਆਹ ਅਵਤਾਰ ਨਾਲ ਕਿਉਂ ਹੋਇਆ?
ਨਾ, ਮੈਨੂੰ ਤਾਂ ਨਹੀਂ ਪਤਾ।
ਓਏ ਮੇਰੀ ਦਾਦੀ ਦੱਸਦੀ ਸੀ, ਕਹਿੰਦੇ ਜਿੱਦੇ ਇਹਦਾ ਘਰ ਦੇਖਣ ਆਏ ਨੇ, ਇਹਦਾ ਭਰਾ ਤੇ ਮਾਮਾ ਆਏ ਸੀਗੇ ਨਾਲ, ਵੱਡੀ ਗੱਡੀ 'ਚ ਆਏ ਸੀ ਉਹ।
ਅੱਛਾ। ਹਾਂ। ਅੱਛਾ ਯਾਰ।
ਓਏ ਹੋਰ ਮੈਂ ਵੀ ਇਹੀ ਸੋਚਦਾ ਵੀ ਇੰਨੇ ਤਗੜੇ ਬੰਦੇ ਨੇ ਯਾਰ ਉਹ, ਇਹਨਾਂ ਦੇ ਘਰੇ ਕਿਉਂ ਕੁੜੀ ਸੁੱਟਤੀ?
ਗੁਰੀ, ਕੁਛ ਤਾਂ ਗੜਬੜ ਆ ਯਾਰ, ਕੋਈ ਹੋਰ ਗੱਲ ਹੋਊ।
ਮੈਨੂੰ ਵੀ ਲੱਗਦਾ ਯਾਰ, ਕੀ ਗੱਲ ਹੋ ਸਕਦੀ ਆ?
ਉਹ ਯਾਰ ਜਾਂ ਤਾਂ ਭਾਬੀ ਦਾ ਹਨਾ ਪਹਿਲਾਂ ਨਾ ਵਿਆਹ ਹੋਇਆ ਹੋਵੇ, ਕੀ ਪਤਾ ਇਹਦਾ ਘਰ ਵਾਲਾ ਨਾ ਰਿਹਾ ਹੋਵੇ।
ਹਾਂ। ਉਹ ਯਾਰ, ਇਹ ਵੀ ਹੋ ਸਕਦਾ ਵੀ ਭਾਬੀ ਦਾ ਤਲਾਕ ਹੋਇਆ ਹੋਵੇ।
ਗੁਰੀ, ਕੋਈ ਗੱਲ ਤਾਂ ਹੈ ਯਾਰ, ਉਹ ਇੰਨੇ ਤਕੜੇ ਘਰ ਦੀ ਕੁੜੀ ਇੰਨੇ ਗਰੀਬ ਘਰੇ ਕਿਉਂ ਬਹੂ ਅਗਲਾ?
ਉਹ ਤੂੰ ਟੈਨਸ਼ਨ ਨਾ ਲੈ, ਮੇਰੀ ਦਾਦੀ ਹੌਲੀ ਹੌਲੀ ਪਤਾ ਕਰ ਲੂ ਸਾਰਾ ਕੁਝ। ਨਾਲੇ ਅਵਤਾਰ ਨਾਲ ਬਾਹਲਾ ਟਾਈਮ ਨਹੀਂ ਕੱਟਦੀ, ਜਾਊਗੀ ਇਹ ਤਾਂ।
ਉਹ ਯਾਰ, ਜਿਹਨੇ ਸਰਦਾਰੀ ਕੀਤੀ ਹੋਵੇ ਉਹ ਭੁੱਖ ਨੰਗ ਨਾਲ ਕਿਵੇਂ ਰਹਿ ਲੂ ਬਈ?
ਹੋਰ ਬਈ, ਭੁੱਖੀ ਵਿਚਾਰੀ ਕਰੂਗੀ ਕੀ, ਜਾਊਗੀ ਉਹ ਤਾਂ।
ਓਏ ਮਾੜਾ ਤਾਂ ਵਿਚੋਲੇ ਨੇ ਕੀਤਾ, ਕੰਜਰ ਨੇ ਕਿਉਂ ਕਿਸੇ ਦੀ ਧੀ ਡੋਬੀ?
ਉਹ ਤੇਰੇ ਵਾਲੀ ਵੀ ਹੱਦ ਆ ਮੰਨੂ, ਇਹਦਾ ਭਰਾ ਤੇ ਮਾਮਾ ਆਏ ਸੀ ਦੇਖਣ, ਘਰ-ਬਾਰ ਤਾਂ ਉਹਨਾਂ ਨੇ ਦੇਖਿਆ ਹੀ ਸੀ ਵੀ ਕਿਹੋ ਜਿਹਾ ਗਾ, ਵੀ ਗਰੀਬ ਨੇ ਕਿ ਕਿਵੇਂ ਨੇਗੇ।
ਕੀ ਪਤਾ ਬਈ, ਇਹ ਤਾਂ ਸਭ ਉੱਪਰ ਵਾਲਾ ਹੀ ਜਾਣਦਾ ਉਹਦੇ ਨਾਲ ਕੀ ਹੋਇਆ ਵਿਚਾਰੀ ਨਾਲ ਤੇ ਕੀ ਨਹੀਂ, ਪਰ ਜਿਹੜਾ ਵੀ ਕੁਝ ਹੋਇਆ ਨਾ ਬਹੁਤ ਮਾੜਾ ਹੋਇਆ।
ਉਹ ਇਹ ਤਾਂ ਹੈ, ਵਿਚਾਰੀ ਨਾਲ ਹੋਇਆ ਤਾਂ ਮਾੜਾ। ਚੱਲ ਠੀਕ ਆ ਫਿਰ। ਚੰਗਾ।
ਚੰਗਾ ਬਈ, ਮੈਨੂੰ ਲੱਗਦਾ ਉਹ ਆ ਗਿਆ ਕੂਰੀਅਰ ਵਾਲਾ ਵੀ ਯਾਰ।
ਲੈ, ਇਹ 'ਚ ਤਾਂ ਥੋੜਾ ਥੋੜਾ ਨੂਣ ਮਿਰਚ ਜਿਹਾ।
ਵੀਰਪਾਲ, ਮੂੰਗੀ ਦੀ ਦਾਲ ਧਰ ਲੈ ਪੁੱਤ।
ਜੀ ਮੰਮੀ। ਮੂੰਗੀ ਤਾਂ ਮੰਮੀ ਆਪਾਂ ਕੱਲ ਬਣਾਈ ਸੀਗੀ, ਅੱਜ ਕੋਈ ਸਬਜ਼ੀ ਬਣਾ ਲੈਣੇ ਹੈਗੇ।
ਪੁੱਤ, ਸਬਜ਼ੀ ਤਾਂ ਕੋਈ ਹੈ ਨਹੀਂ, ਆਈ ਚ ਡੱਬੇ 'ਚ ਨਾ ਪਈ ਆ ਮੂੰਗੀ, ਇਹ ਧਰ ਲੈ।
ਮੰਮੀ, ਮੂੰਗੀ ਤਾਂ ਥੋੜੀ ਜੀ ਹੈਗੀ।
ਇੰਨੀ ਕੀ ਧਰ ਲੈ ਪੁੱਤ, ਥੋੜੀ ਥੋੜੀ ਖਾ ਲਾਂਗੇ।
ਸਰ ਜੂਗਾ ਆਪਾਂ ਨੂੰ ਇੰਨੀ ਕੁ ਨਾਲ?
ਸਰ ਜੂਗਾ ਪੁੱਤ, ਥੋੜੀ ਥੋੜੀ ਲਾ ਲਾਂਗੇ।
ਹੁਣ ਆਟਾ ਗੁੰਨ ਲੈ, ਦਾਲ ਤਾਂ ਧਰਤੀ। ਮੰਮੀ, ਆਟੇ 'ਚ ਤਾਂ ਸੁਸਰੀ ਬਲਾਈ ਪੈ ਰਹੀ ਹੈਗੀ।
ਪੁੱਤ ਕੋਈ ਨਾ, ਐਤਕੀ ਨਾ ਡੀਪੂ ਚੋਂ ਕਣਕ ਮਾੜੀ ਮਿਲ ਗਈ ਆਪਾਂ ਨੂੰ, ਆ ਕਿਹੜੀ ਆਉਂਦੀ ਹੁੰਦੀ ਆ ਕਾਰਡ ਆਈਆਂ ਤੇ, ਤਾਂ ਕਰਕੇ ਇਹ ਚ ਸੁਸਰੀ ਛੇਤੀ ਪੈ ਗਈ।
ਮੰਮੀ, ਆਪਾਂ ਡਿਪੂ 'ਚ ਕਣਕ ਲੈਨੇ ਆ, ਆਪਣੇ ਘਰੇ ਨਹੀਂ ਹੁੰਦੀ ਕਣਕ?
ਹੁੰਦੀ ਆ ਪੁੱਤ, ਕਣਕ ਬਥੇਰੀ ਹੁੰਦੀ ਆ। ਬੂ ਮੈਂ ਮਰ ਜਾ, ਆ ਮੇਰੀ ਜ਼ਬਾਨ ਚੋਂ ਕੀ ਨਿਕਲ ਗਿਆ। ਹੁਣ ਤਾਂ ਆਪਦੀ ਜ਼ਬਾਨ ਨਾ ਬੰਦ ਕਰਕੇ ਰੱਖਣੀ ਪਿਆ।
ਖੜੀ ਵੀ ਅਵਤਾਰ।
ਕੀ ਆ ਬਈ?
ਕਿੱਧਰੋਂ ਆਇਆ ਸੀ?
ਮੈਂ ਤਾਂ ਯਾਰ ਵਾਟਰ ਬਾਕਸ 'ਚ ਨਾ ਟੂਟੀ ਦਾ ਬਿੱਲ ਭਰ ਕੇ ਆਇਆ ਸੀ।
ਅੱਛਾ, ਹੋਰ ਠੀਕ ਹੈ?
ਹਾਂ, ਠੀਕ ਆ ਬਈ।
ਬਾਈ, ਮੈਂ ਇੱਥੇ ਇੱਕ ਗੱਲ ਪੁੱਛਣੀ ਸੀ, ਮੈਨੂੰ ਐਂ ਦੱਸ ਯਾਰ, ਤੇਰਾ ਰਿਸ਼ਤਾ ਕਿਵੇਂ ਹੋ ਗਿਆ?
ਤੂੰ ਇਹ ਕੀ ਪੁੱਛਦਾ ਯਾਰ, ਰਿਸ਼ਤਾ ਹੋ ਗਿਆ ਜਿਵੇਂ ਹੁੰਦਾ ਹੁੰਦਾ।
ਉਹ ਬਾਈ, ਤੇਰਾ ਘਰ ਦੇਖ, ਤੇਰਾ ਹੁਲੀਆ ਦੇਖ ਯਾਰ, ਤੇ ਤੇਰੀ ਰਹਿਣੀ ਸਹਿਣੀ ਦੇਖ, ਤੈਨੂੰ ਕਿਵੇਂ ਹੋ ਗਿਆ ਰਿਸ਼ਤਾ? ਬਾਈ, ਮੈਨੂੰ ਸਮਝ ਨਹੀਂ ਆਉਂਦੀ, ਤੂੰ ਮੇਰੀ ਗੱਲ ਸੁਣ, ਐਡੀ ਵੱਡੀ ਗੱਡੀ ਆ ਉਹਨਾਂ ਕੋਲੇ, ਉਹ ਗੱਡੀ ਤੇ ਆਏ ਸੀ ਤੁਹਾਡੇ ਘਰੇ, ਤੁਹਾਡੇ ਘਰੇ ਤਾਂ ਯਾਰ ਸਾਈਕਲ ਵੀ ਨਹੀਂ ਹੈਗਾ, ਤੈਨੂੰ ਸਾਕ ਕਿਵੇਂ ਕਰ ਗਏ?
ਬਈ ਮਾੜਾ ਜਿਹਾ ਮੂੰਹ ਸੰਭਾਲ ਕੇ ਗੱਲ ਕਰ, ਤੂੰ ਕਿਉਂ ਭਕਾਈ ਮਾਰੀ ਜਾਂਦਾ? ਤੈਨੂੰ ਸਾਡੇ ਸਾਈਕਲਾਂ ਬਾਰੇ ਕੀ ਪਤਾ ਹੈਗਾ? ਤੂੰ ਹੀ ਬੋਲੀ ਨਾ ਜਿਹੜਾ ਮੂੰਹ ਚ ਆਈ ਜਾਂਦਾ ਯਾਰ।
ਬਾਈ, ਗੁੱਸਾ ਕਿਉਂ ਕਰਦਾ ਫਿਰ ਯਾਰ? ਨਾਲੇ ਮੈਂ ਨਹੀਂ ਕਹਿੰਦਾ, ਸਾਰਾ ਪਿੰਡ ਹੀ ਕਹਿੰਦਾ ਵੀ ਦਾਲ 'ਚ ਕੁਛ ਕਾਲਾ ਹੈ।
ਪਿੰਡ ਤਾਂ ਬਾਈ ਕਹੀ ਜਾਊਗਾ, ਤੂੰ ਪਿੰਡ ਵਾਂਗਰ ਚੱਲੇਗਾ। ਮੈਂ ਤੈਨੂੰ ਕਹਿਤਾ, ਨਾ ਮਾੜਾ ਬੋਲ ਤੇ ਨਾ ਮਾੜਾ ਸੁਣ ਮੈਥੋਂ।
ਮੈਂ ਤਾਂ ਮਾੜਾ ਕੀ ਬੋਲਣਾ ਬਾਈ, ਮਾੜੀ ਕਿਸਮਤ ਤਾਂ ਵਿਚਾਰੀ ਭਾਬੀ ਦੀ ਆ ਜਿਹੜੀ ਤੇਰੇ ਘਰੇ ਵਿਆਹ ਕੇ ਆਈ ਆ।
ਨਾ ਕਿਸਮਤ ਦਾ ਦੱਸਣ ਨੂੰ ਤੂੰ ਕਿੱਡਾ ਕੁ ਬਾਬਾ ਯਾਰ, ਮੈਨੂੰ ਰਿਸ਼ਤਾ ਹੋ ਗਿਆ, ਤੂੰ ਮੱਚੀ ਜਾਂਦਾ ਹੁਣ। ਮਾੜਾ ਜਿਹਾ ਆਪਦੇ ਬਣੀ ਦੇਖ ਲਿਆ ਕਰੋ, ਤੁਹਾਡੇ ਵਾਂਗੂ ਐ ਮੋਟਰਸਾਈਕਲਾਂ ਤੇ ਮੈਂ ਪਾਡਾ ਬਣ ਕੇ ਨਹੀਂ ਤੁਰਿਆ।
ਵਗ ਜਾ ਵਗ ਜਾ, 3 ਦਿਨ ਆ ਵਿਚਾਰੀ, ਪਤਾ ਨਹੀਂ 4 ਦਿਨ, ਹੁਣ ਵਗ ਜੂਗੀ ਉਹ ਤਾਂ।
ਕੀ ਹੋ ਗਿਆ ਪੁੱਤ, ਐਂ ਜੇ ਮੂੰਹ ਬਣਾਏਗਾ?
ਕੁਛ ਨਹੀਂ ਹੋਇਆ ਮਾਤਾ, ਹੋਣਾ ਕੀ ਹੈਗਾ?
ਕੁਛ ਤਾਂ ਹੋਇਆ ਹੋਊ ਪੁੱਤ, ਗੱਲ ਦੱਸ ਮੈਨੂੰ।
ਮਾਂ, ਜਦੋਂ ਮੇਰਾ ਸਾਕ ਨਹੀਂ ਹੁੰਦਾ ਸੀਗਾ, ਲੋਕ ਉਦੋਂ ਵੀ ਗੱਲਾਂ ਕਰਦੇ ਸੀ। ਹੁਣ ਮੇਰਾ ਵਿਆਹ ਹੋ ਗਿਆ, ਲੋਕ ਹੁਣ ਵੀ ਗੱਲਾਂ ਕਰਦੇ ਨੇ।
ਕੌਣ ਇਹੋ ਜਿਹੀਆਂ ਗੱਲਾਂ ਕਰਦਾ ਹੈਗਾ, ਮੈਨੂੰ ਦੱਸ, ਮੈਂ ਉਹਦਾ ਮੂੰਹ ਨਾ ਰੰਗ ਦਿਆਂ।
ਮਾਂ, ਉਹ ਬੱਸੋ ਬੁੜੀ ਦਾ ਪੋਤਾ ਮੈਨੂੰ ਰਾਹ 'ਚ ਰੋਕ ਕੇ ਕਹਿੰਦਾ, ਤੈਨੂੰ ਸਾਕ ਕਿਵੇਂ ਹੋ ਗਿਆ, ਉਹ ਤਾਂ ਐਡੀ ਵੱਡੀ ਗੱਡੀ 'ਚ ਆਏ ਸੀ, ਤੁਸੀਂ ਗਰੀਬ ਹੋ।
ਪੁੱਤ, ਉਹਨੂੰ ਐਂ ਕਹਿਣਾ ਸੀ, ਅਸੀਂ ਕਿਹੜਾ ਤੁਹਾਡੇ ਘਰੇ ਖਾਣ ਆਉਂਦੇ ਆ ਜਾਂ ਤੁਸੀਂ ਸਾਡੇ ਘਰੇ ਕਣਕ ਸਿੱਟ ਕੇ ਜਾਂਦੇ ਹੋ, ਵੀ ਉਹਦਾ ਕਿਹੜਾ ਦਾਦਾ ਪਟਵਾਰੀ ਲੱਗਿਆਗਾ।
ਮਾਂ, ਉਹਨੂੰ ਤਾਂ 6 ਕਿੱਲੇ ਜ਼ਮੀਨ ਆਉਂਦੀ ਹੈਗੀ।
ਵੀ ਮੇਰੇ ਮੂੰਹੋਂ ਕਾਹਨੂੰ ਸੁਣਦਾਗਾ? ਇਹਦੇ ਦਾਦੇ ਹੋਰੀ ਸੀ ਕਿਹੜੇ, ਤਿੰਨ ਭਾਈ ਸੀਗੇ, ਇਹਦੀ ਦਾਦੀ ਨੇ ਦੋ ਕੁਮਾਰੇ ਰੱਖੇ, ਨਾ ਤਾਂ ਪੁੱਤ ਉਹਨੇ ਆਪ ਰਿਸ਼ਤਾ ਕਰਵਾਇਆ, ਨਾ ਕਿਸੇ ਨੂੰ ਕਰਾਉਣ ਦਿੱਤਾ। ਉਹਦੇ 6 ਕਿੱਲੇ ਵਾਹਣ ਦੇ ਆਉਂਦੇ ਆ।
ਅੱਛਾ, ਬਾਬੇ ਮੱਘਰ ਹੋਰੇ ਤਿੰਨ ਭਰਾ ਸੀਗੇ?
ਹਾਂ ਪੁੱਤ, ਤਿੰਨ ਭਰਾ ਸੀਗੇ ਉਹ। ਉਹ ਦੋ ਛੜੇ ਸੀ, ਆਪਦੇ ਚੁੱਲ੍ਹੇ ਤੇ ਰੱਖੇ ਹੋਏ ਸੀਗੇ। 2-2 ਕਿੱਲੇ ਵਾਹਣ ਦੇ ਪਾ ਕੇ 2 ਕਿੱਲੇ ਇਹਦੇ ਹੋ ਗਏ, 6 ਕਿੱਲੇ ਹੋ ਗਏ। ਇਹਨੂੰ ਤਾਂ ਊਂ 2 ਕਿੱਲੇ ਆਉਂਦੇ ਸੀਗੇ।
ਅੱਛਾ।
ਹੋਰ ਇਹ ਤਾਂ ਲੈ ਕੇ ਹੁਣ ਤਿੰਨ ਹਿੱਸੇ ਵੱਡਾ ਬਣਦਾਗਾ। ਹੈ ਤਾਂ ਆਪਣੇ ਇਹ ਸਕਿਆਂ ਦੀ ਹੈਗਾ, ਕਿਹੜੇ ਦਾਦੇ ਪੜਦਾਦੇ ਨੇ, ਸਾਰਿਆਂ ਨੂੰ 2-2 ਕਿੱਲੇ ਵਾਹਣ ਦੇ ਆਉਂਦੇ ਆ ਪੁੱਤ।
ਚੱਲ ਛੱਡ ਪਰੇ ਮਾਂ, ਤੂੰ ਉਹਨਾਂ ਦੇ ਘਰੇ ਜਾ ਕੇ ਨਾ ਲੜ ਪਈਂ ਕਿਤੇ।
ਮੇਰੇ ਤਾਂ ਐਂ ਚਿੱਤ ਕਰਦਾ ਪੁੱਤ ਵੀ ਉਹਨਾਂ ਦੇ ਘਰੇ ਜਾਵਾਂ, ਉਹਦੀ ਮਾਂ ਨੂੰ ਨਾ ਚਾਰ ਸੁਣਾ ਕੇ ਆਵਾਂ।
ਕੀ ਸੁਣਾਉਣਾ ਮਾਂ, ਐਵੇਂ ਬੁੜੀਆਂ ਦੀ ਲੜਾਈ 'ਚ ਨਾ ਬੰਦਿਆਂ ਦੀ ਲੜਾਈ ਵੱਧ ਜਾਂਦੀ ਹੈਗੀ।
ਇਹ ਤਾਂ ਹੈ ਪੁੱਤ, ਅੱਜ ਕੱਲ ਦੇ ਛੋਕਰੇ ਨਹੀਂ ਸਮਝਦੇ। ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਇੰਨਾ ਚਿਰ ਹੋ ਗਿਆ ਇਹਨੂੰ ਆਈ ਨੂੰ, ਨਾ ਤੇ ਇਹਦੇ ਪੇਕਿਆਂ ਤੋਂ ਕੋਈ ਆਇਆ, ਨਾ ਇਹਨੇ ਨਾਂ ਲੈਤਾ ਜਾਣ ਦਾ।
ਮਾਂ, ਮੈਂ ਪੁੱਛ ਦਾਂਗਾ, ਜਿਹਦਾ ਜੀ ਕਰਦਾ ਹੋਇਆ ਜਾਣ ਨੂੰ, ਮੈਂ ਮਿਲਿਆ ਲਿਆਉਂਗਾ। ਮੈਂ ਕਰ ਦਾਂਗਾ ਗੱਲ।
ਠੀਕ ਹੈ।
ਵੀਰਪਾਲ, ਕੀ ਸੋਚੀ ਜਾਨੀ?
ਮੈਂ ਕੀ ਸੋਚਣਾ ਜੀ, ਮੈਂ ਤਾਂ ਕੁਛ ਨਹੀਂ ਸੋਚਦੀ, ਕੱਪੜੇ ਦੀਆਂ ਤੈਹਾਂ ਹੀ ਮਾਰਦੀ ਸੀਗੀ।
ਮੈਂ ਤਾਂ ਵੀਰਪਾਲ ਤੈਨੂੰ ਐਂ ਕਹਿੰਦਾ ਸੀ, ਤੈਨੂੰ ਇੰਨਾ ਚਿਰ ਹੋ ਗਿਆ ਤੇਰੇ ਪੇਕੇ ਗਈ ਨੂੰ, ਤੈਨੂੰ ਤੇਰੇ ਪੇਕੇ ਹੀ ਮਿਲਿਆ ਲਿਆਉਣਾ ਹੈਗਾ। ਕੀ ਸੋਚਣ ਲੱਗੀ ਵੀਰਪਾਲ?
ਨਹੀਂ ਨਹੀਂ ਜੀ, ਮੈਂ ਨਹੀਂ ਜਾਣਾ ਪੇਕੇ।
ਕਿਉਂ ਨਹੀਂ ਜਾਣਾ, ਕੀ ਗੱਲ ਹੈਗੀ?
ਮੇਰਾ ਜੀ ਨਹੀਂ ਕਰਦਾ ਜੀ ਜਾਣ ਨੂੰ।
ਕਿਉਂ ਕਮਲੀਏ, ਪੇਕੇ ਜਾਣ ਨੂੰ ਕਿਉਂ ਨਹੀਂ ਜੀ ਕਰਦਾ? ਪੇਕਿਆਂ ਦੇ ਨਾਂ ਤਾਂ ਕੁੜੀਆਂ ਤਾਂ ਭੱਜੀਆਂ ਜਾਂਦੀਆਂ, ਤੂੰ ਕਹਿੰਦੀ ਮੇਰਾ ਪੇਕੇ ਜਾਣ ਨੂੰ ਜੀ ਨਹੀਂ ਕਰਦਾ।
ਨਹੀਂ ਜੀ, ਮੈਂ ਨਹੀਂ ਜਾਣਾ ਪੇਕੇ। ਇਹ ਬਾਅਦ ਨਾ ਪੇਕੇ ਜਾਣ ਦਾ ਮੇਰੇ ਕੋਲੇ ਨਾਂ ਨਾ ਲਿਓ।
ਵੀਰਪਾਲ, ਇਹੋ ਜਿਹੀ ਗੱਲ ਹੋਈ ਹੈ ਤੇਰੇ ਪੇਕਿਆਂ ਨਾਲ ਜਿਹੜਾ ਤੇਰਾ ਪੇਕੇ ਜਾਣ ਨੂੰ ਜੀ ਨਹੀਂ ਕਰਦਾ?
ਗੱਲ ਕੀ ਹੋਣੀ ਸੀ ਜੀ, ਗੱਲ ਕਰ ਪੇਕੇ ਜਾਣ ਖਾਤਰ ਮੇਰੇ ਕੋਲੇ ਨਾਂ ਨਾ ਲਿਆ ਕਰੋ।
ਚੱਲ ਤੇਰੀ ਮਰਜ਼ੀ ਹੈ ਵੀਰਪਾਲ, ਜਿਵੇਂ ਤੈਨੂੰ ਚੰਗਾ ਲੱਗਦਾ।
ਕੀ ਕਹਿੰਦੀ ਪੁੱਤ ਵੀਰਪਾਲ, ਪੇਕੇ ਜਾਣ ਖਾਤਰ ਜਾਉਂਗੇ ਕਿ ਨਾ?
ਮੈਨੂੰ ਕੋਈ ਸਮਝ ਨਹੀਂ ਆਉਂਦੀ ਮਾਂ, ਮੈਂ ਖੁਸ਼ ਹੋਵਾਂ ਕਿ ਉਦਾਸ ਹੋਵਾਂ।
ਇਹੋ ਜਿਹਾ ਕੀ ਕਹਿਤਾ ਪੁੱਤ ਵੀਰਪਾਲ ਨੇ ਤੈਨੂੰ?
ਉਹਨੇ ਤਾਂ ਮਾਂ ਇੱਕ ਗੱਲ ਹੀ ਮੁਕਾਤੀ, ਕਹਿੰਦੀ ਪੇਕੇ ਜਾਣਾ ਤਾਂ ਨਾ ਮੇਰੇ ਕੋਲੇ ਨਾਂ ਹੀ ਨਾ ਲਓ।
ਕਿਉਂ ਪੁੱਤ, ਪੇਕੇ ਕਿਉਂ ਨਹੀਂ ਜਾਂਦੀ?
ਇਹ ਗੱਲ ਦਾ ਤਾਂ ਮਾਂ ਮੈਨੂੰ ਵੀ ਨਹੀਂ ਪਤਾ ਵੀ ਉਹ ਪੇਕੇ ਕਿਉਂ ਨਹੀਂ ਜਾਣਾ ਚਾਹੁੰਦੀ।
ਪੁੱਤ, ਕੁੜੀਆਂ ਤਾਂ ਲੜ ਪੈਂਦੀਆਂ ਆਪਦੇ ਘਰਾਂ ਵਾਲੇ ਨਾਲ ਪੇਕੇ ਜਾਣ ਪਿੱਛੇ, ਇਹ ਕਾਹਤੋਂ ਨਹੀਂ ਜਾਂਦੀ?
ਇਹ ਤਾਂ ਮਾਂ ਹੁਣ ਵੀਰਪਾਲ ਜਾਣੇ, ਕੀ ਪਤਾ ਉਹਦੇ ਅੰਦਰ ਕੀ ਚੱਲੀ ਜਾਂਦਾ, ਪਤਾ ਨਹੀਂ ਕੀ ਸਾਰਾ ਦਿਨ ਹੀ ਸੋਚੀ ਜਾਂਦੀ ਰਹਿੰਦੀ ਹੈ।
ਇਹ ਤਾਂ ਪੁੱਤ ਮੈਂ ਵੀ ਦੇਖਦੀ ਆ, ਬੁਝੀ ਬੁਝੀ ਰਹਿੰਦੀ ਆ, ਕਿਵੇਂ ਨਵੀਂ ਨਵੇਲੀ ਹੁੰਦੀ ਆ, ਉਹ ਤਾਂ ਰੌਣਕ ਹੀ ਨਹੀਂ ਇਹਦੀ।
ਨੋਟ ਤਾਂ ਮਾਂ ਮੈਂ ਵੀ ਕਰੀ ਜਾਂਦਾ, ਕੀ ਪਤਾ ਇਹਦੇ ਦਿਲ 'ਚ ਕੀ ਹੈਗਾ।
ਪੁੱਤ, ਕਿਤੇ ਇਹ ਤਾਂ ਨਹੀਂ ਸੋਚੀ ਜਾਂਦੀ ਵੀ ਮੈਂ ਤਾਕੜੇ ਘਰ ਦੀ ਆ, ਵੀ ਮੈਂ ਗਰੀਬ ਘਰ ਚ ਆ ਗਈ?
ਹਾਂ ਮਾਂ, ਇਹ ਵੀ ਹੋ ਸਕਦਾ ਹੈ। ਗੁਰੀ ਵੀ ਫਿਰ ਸੱਚ ਹੀ ਕਹਿੰਦਾ ਸੀ ਵੀ ਇਹਦਾ ਭਰਾ ਤੇ ਇਹਦਾ ਮਾਮਾ ਆਪਣੇ ਘਰ ਰਿਸ਼ਤਾ ਕਿਵੇਂ ਕਰ ਗਏ।
ਇਹਦਾ ਪੁੱਤ ਦਾਣਾ ਪਾਣੀ ਆਪਣੇ ਘਰੇ ਲਿਖਿਆ ਸੀ, ਉਹੀ ਖਿੱਚ ਲਿਆ ਆ।
ਹਾਂ ਮਾਂ।
ਹੁਣ ਤੈਨੂੰ ਕੀ ਹੋ ਗਿਆ? ਤੂੰ ਵੀ ਸੋਚੀ ਪੈ ਗਿਆ ਵੀਰਪਾਲ ਵੱਲ ਨੂੰ।
ਮਾਂ, ਮੈਨੂੰ ਐ ਲੱਗਦਾ ਵੀਰਪਾਲ ਨੇ ਆਪਣੀਆਂ ਸਾਰੀਆਂ ਗੱਲਾਂ ਸੁਣ ਲਈਆਂ, ਉਹ ਖੜੀ ਰੋਈ ਜਾਂਦੀ ਹੈਗੀ।
ਚੱਲ ਪੁੱਤ, ਦੇਖ ਲੈਂਦੇ।
ਹੈ ਕਾਂਵਲੀ, ਤੂੰ ਕਿਉਂ ਸੁੱਖੀ ਸੰਦੀ ਰੋਈ ਜਾਂਦੀ ਹੈਗੀ?
ਗੱਲ ਤਾਂ ਦੱਸ ਵੀਰਪਾਲ, ਨਾਲ ਤੂੰ ਇੰਨੀ ਬੁਝੀ ਬੁਝੀ ਕਾਹਤੋਂ ਰਹਿੰਦੀ ਆ? ਕੁੜੀਆਂ ਤਾਂ ਉਹਨਾਂ ਪੇਕਿਆਂ ਨੂੰ ਭੱਜੀਆਂ ਜਾਂਦੀਆਂ ਨੇ, ਤੂੰ ਨਾ ਕਰੀ ਜਾਂਦੀ ਆ।
ਮੈਂ ਨਹੀਂ ਜਾਣਾ ਮੰਮੀ ਪੇਕੇ।
ਪੁੱਤ, ਕਿਉਂ ਨਹੀਂ ਜਾਂਦੀ ਪੇਕੀ? ਕੀ ਗੱਲ ਹੈਗੀ?
ਮੰਮੀ, ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਵੀ ਮੈਂ ਨਹੀਂ ਜਾਣਾ ਪੇਕੇ।
ਵੀਰਪਾਲ, ਗੱਲ ਤਾਂ ਦੱਸ, ਕੀ ਗੱਲ ਹੈਗੀ?
ਮੈਂ ਤੁਹਾਡੀ ਗੱਲ ਦਾ ਕੀ ਜਵਾਬ ਦੇਵਾਂ? ਮੇਰੀ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ।
ਭੈਣੇ, ਕੀ ਕਰੀ ਜਾਂਦੀ ਆ?
ਕੁਛ ਨਹੀਂ ਅਮਰਤ, ਫੋਨ ਤੇ ਚਲਾ ਰੱਖਿਆ। ਕਿਵੇਂ?
ਉਹ ਭੈਣੇ, ਤੇਰੇ ਨਾਲ ਇੱਕ ਗੱਲ ਕਰਨੀ ਸੀ ਮੈਂ।
ਹਾਂ, ਦੱਸ ਕੀ ਕਰਨੀ ਹੈ?
ਉਹ ਨਾ ਬਾਹਰ ਮੰਮੀ ਨਾਲ ਮਾਮੇ ਨਾਲ ਗੱਲ ਕਰੀ ਜਾਂਦੀ ਆ।
ਅੱਛਾ।
ਕਹਿੰਦੀ ਵੀਰਪਾਲ ਦਾ ਰਿਸ਼ਤਾ ਕਰਾਂਗੇ।
ਅੱਛਾ।
ਹਾਂ।
ਵਿਆਹ ਦੀਆਂ ਗੱਲਾਂ ਕਰੀ ਜਾਂਦੇ ਆ?
ਹਾਂ, ਵਿਆਹ ਦੀਆਂ ਗੱਲਾਂ ਕਰੀਆਂ, ਤੇਰੇ ਵਿਆਹ ਦੀਆਂ।
ਅੱਛਾ। ਮੈਂ ਨਹੀਂ ਹਜੇ ਅਮਰਤ ਕਰਾਉਂਦੀ, ਮੈਂ ਤਾਂ ਪੜੂੰਗੀ ਵੀਰੇ।
ਭੈਣੇ, ਜੇ ਤਾਂ ਆਪਣੀ ਮਾਂ ਹੁੰਦੀ ਫਿਰ ਤਾਂ ਮੰਨ ਲੈਂਦੀ, ਹੁਣ ਤਾਂ ਆਪਣੀ ਮਰਜ਼ੀ ਕਰਨੀ ਹੈਗੀ।
ਸਹੀ ਗੱਲ ਹੈ ਵੀਰੇ, ਮਤਰੇਈ ਤਾਂ ਮਤਰੇਈ ਹੈ।
ਭੈਣੇ, ਤੇਰੀ ਉਮਰ ਬਹੁਤ ਹੋਈ ਪਈ ਆ, ਨਾਲੇ ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊਗਾ। ਨਾਲੇ ਭੈਣੇ, ਤੇਰੇ ਨਾਲ ਹੀ ਵਗ ਜੂੰਗਾ ਮੈਂ, ਨਹੀਂ ਮੰਮੀ ਇੱਥੇ ਮੈਨੂੰ ਨਾ ਸਾਰਾ ਦਿਨ ਕੰਮ ਹੀ ਕਰਾਈ ਜਾਇਆ ਕਰੂਗੀ।
ਨਹੀਂ ਵੀਰੇ, ਭੈਣਾਂ ਦੇ ਘਰੇ ਨਹੀਂ ਭਾਈ ਸੋਹਣੇ ਲੱਗਦੇ ਹੁੰਦੇ। ਤੈਨੂੰ ਤਾਂ ਇੱਥੇ ਹੀ ਰਹਿਣਾ ਪਊ ਅਮਰਤ, ਤੂੰ ਨਹੀਂ ਮੇਰੇ ਨਾਲ ਜਾ ਸਕਦਾ।
ਚੱਲ ਚੰਗਾ ਭੈਣੇ, ਫਿਰ ਮੈਂ ਜਾਣਾ ਬਾਹਰੇ, ਮੈਂ ਸ਼ਾਮ ਤੱਕ ਆਉਣਾਗਾ। ਚੰਗਾ।
ਠੀਕ ਹੈ।
ਨੀ ਕੁੜੀਏ, ਉੱਠ ਕੇ ਝਾੜੂ ਲਾ ਲੈ।
ਮੰਮੀ, ਪੜ੍ਹਦੀ ਆ ਮੈਂ ਤਾਂ।
ਮੈਂ ਤੇਰੀਆਂ ਨਾ ਕਿਤਾਬਾਂ ਚੁੱਲ੍ਹੇ 'ਚ ਲਾ ਦੂੰਗੀ, ਸਾਰਾ ਦਿਨ ਪੜ੍ਹਦੀ ਆਂ ਪੜ੍ਹਦੀ ਆਂ।
ਮੰਮੀ, ਇਹ ਚੁੱਲ੍ਹੇ 'ਚ ਲਾਉਣ ਵਾਲੀ ਕੀ ਗੱਲ ਹੈਗੀ? ਮੇਰੇ ਪੇਪਰ ਨੇਗੇ, ਪੇਪਰ ਤਾਂ ਮੇਰੇ ਸਿਰ ਤੇ ਆ ਰਹੇ ਨੇਗੇ।
ਨੀ ਅੱਗ ਲੱਗੇ ਤੇਰੇ ਪੇਪਰਾਂ ਨੂੰ। ਤੇਰੇ ਮਾਮੇ ਨਾਲ ਗੱਲ ਹੋ ਗਈ ਮੇਰੀ, ਮੈਂ ਤੈਨੂੰ ਵਿਆਹ ਕੇ ਤੋਰਦੀ ਹਾਂ ਹੁਣ।
ਮੰਮੀ, ਮੈਂ ਨਹੀਂ ਹਜੇ ਵਿਆਹ ਕਰਾਉਣਾ, ਮੈਂ ਤਾਂ ਪੜੂੰਗੀ ਹਜੇ।
ਨਹੀਂ, ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊਗਾ। ਨਾਲੇ ਗੱਲ ਸੁਣ ਲੈ ਮੇਰੀ ਇੱਕ, ਜਿੱਥੇ ਮੈਂ ਕਹੂੰਗੀ ਨਾ ਵਿਆਹ ਤੇਰਾ ਉੱਥੇ ਹੋਊਗਾ।
ਨਹੀਂ ਮੰਮੀ, ਮੈਂ ਤੁਹਾਡੀ ਮਰਜ਼ੀ ਨਾਲ ਨਹੀਂ, ਮੈਂ ਆਪਣੇ ਭਰਾ ਦੀ ਮਰਜ਼ੀ ਨਾਲ ਵਿਆਹ ਕਰਾਉਂ।
ਨਹੀਂ, ਦੇਖੂੰਗੀ ਤੇਰੇ ਭਾਈ ਦੀ ਮਰਜ਼ੀ ਚੱਲੂਗੀ ਕਿ ਮੇਰੀ ਚੱਲੂਗੀ।
ਜੇ ਮਾਂ ਤੂੰ ਅੱਜ ਜਿਉਂਦੀ ਹੁੰਦੀ, ਮੈਨੂੰ ਆਹ ਦਿਨ ਨਾ ਅੱਜ ਦੇਖਣੇ ਪੈਂਦੇ।
ਕੋਈ ਨਾ ਵੀਰੇ, ਮੈਂ ਅੰਬਰਤ ਨੂੰ ਕਹਿਣੀ ਹੈਗੀ, ਤੁਸੀਂ ਦੋਨੇ ਜਾਣੇ ਜਾ ਕੇ ਨਾ ਸ਼ਗਨ ਪਾ ਆਇਓ। ਲੈ ਵੀਰਪਾਲ ਨੂੰ ਕੀ ਪੁੱਛਣਾ ਹੈਗਾ? ਕੋਈ ਨਾ ਕੋਈ ਨਾ, ਤੇ ਮੈਂ ਕਰਦੀ ਆ ਉਹਦੇ ਨਾਲ, ਅੰਬਰਤ ਨਾਲ ਗੱਲ। ਆ ਜਾ ਵੇ ਮੁੰਡਿਆ, ਉਰੇ ਆ, ਗੱਲ ਸੁਣ।
ਕੀ ਹੋ ਗਿਆ ਮੰਮੀ?
ਵੇ ਮੇਰੀ ਗੱਲ ਸੁਣ ਵੇ ਮੁੰਡਿਆ, ਰਿਸ਼ਤਾ ਕਰਤਾ ਮੈਂ ਪੱਕਾ। ਤੇਰਾ ਮਾਮਾ ਤੇ ਤੂੰ ਦੋਨੇ ਜਾ ਕੇ ਰੁਪਈਏ ਫੜਾ ਆਇਓ, ਨਾਲੇ ਉਹ ਕੁੜੀ ਨੂੰ ਦੱਸ ਦੇ ਜਾ ਕੇ ਸਾਰੀ ਗੱਲ। ਮੈਂ ਇੱਥੇ ਮਾੜਾ ਜਿਹਾ ਕੰਮ ਜਿਹਾ ਕਰਦੀ ਆ, ਉੱਥੇ ਲੈ ਜਾ ਫੋਨ, ਲੈ ਵਗ ਜਾ ਅੰਦਰ।
ਭੈਣੇ।
ਕੀ ਹੈ ਅਮਰਤ?
ਭੈਣੇ, ਉਹ ਨਾ ਮੰਮੀ ਨੇ ਤੇਰਾ ਰਿਸ਼ਤਾ ਪੱਕਾ ਕਰਤਾ ਤੇ ਮੈਨੂੰ ਕਹਿੰਦੇ ਵੀ ਤੂੰ ਤੇ ਤੇਰਾ ਮਾਮਾ ਜਾ ਕੇ ਰਿਸ਼ਤਾ ਉਹ ਕਰਿਓ ਵੀ ਸ਼ਗਨ ਪਾਇਓ।
ਅਮਰਤ, ਮੈਂ ਤਾਂ ਹਜੇ ਰਿਸ਼ਤਾ ਕਰਾਉਣਾ ਨਹੀਂ ਸੀ।
ਐਂ ਕਿਵੇਂ ਨਹੀਂ ਕਰਾਉਣਾ ਤੇ ਰਿਸ਼ਤਾ? ਜਿੱਥੇ ਮੈਂ ਰਿਸ਼ਤਾ ਦੇਖਿਆ ਉੱਥੇ ਹੀ ਹੋਊਗਾ ਤੇਰਾ। ਜੇ ਨਾ ਨੁੱਕਰ ਜੀ ਕੀਤੀ ਹੈ ਨਾ, ਮੈਥੋਂ ਬੁਰਾ ਕੋਈ ਨਹੀਂ। ਚੱਲ ਵੇ ਮੁੰਡਿਆ, ਤੂੰ ਤਿਆਰ ਹੋ ਜਾ ਜਾ ਕੇ।
ਪਰ ਮੰਮੀ।
ਪਰ ਪੁਰ ਦਾ ਨਹੀਂ ਮੈਨੂੰ ਪਤਾ, ਵਗ ਜਾ। ਨਾ ਦੇਖਿਆ ਮੇਰੇ ਮੂਹਰੇ ਬੋਲਣ ਦਾ ਨਤੀਜਾ ਤਾਂ?
ਨਾ ਤੂੰ ਕੀ ਕਰ ਦੇਂਗੀ ਮੇਰਾ? ਮੈਂ ਨਹੀਂ ਹਜੇ ਰਿਸ਼ਤਾ ਕਰਾਉਣਾ।
ਅੱਛਾ, ਤੂੰ ਨਹੀਂ ਕਰਾਉਂਦੀ ਰਿਸ਼ਤਾ, ਜਿਹੜੇ ਘਰੇ ਤੂੰ ਜਾਵੇਂਗੀ ਨਾ ਕੰਧਾਂ ਨਾਲ ਟੱਕਰਾਂ ਮਾਰੇਂਗੀ। ਵੇ ਆ ਗਿਆ ਅਮਰਤ?
ਹਾਂ ਮੰਮੀ, ਆ ਗਿਆ।
ਪਾਇਆ ਈ ਸ਼ਗਨ?
ਹਾਂ, ਸ਼ਗਨ ਤਾਂ ਪਾਇਆ ਏ।
ਤੇਰਾ ਮਾਮਾ ਕਿੱਥੇ ਆ?
ਉਹ ਮਾਮੇ ਨੂੰ ਨਾ ਆਪਣੀ ਗੱਡੀ ਚਾਹੀਦੀ ਸੀਗੀ, ਉਹ ਨਾਲ ਹੀ ਲੈ ਗਿਆ ਫਿਰ, ਤੇ ਉਹਨੂੰ ਕੰਮ ਕੁਮ ਸੀਗਾ।
ਅੱਛਾ।
ਵੀਰਪਾਲ, ਚੰਗੇ ਮਾੜੇ ਦਿਨ ਤਾਂ ਬੰਦੇ ਤੇ ਆਉਂਦੇ ਹੀ ਰਹਿੰਦੇ ਆ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਤੈਨੂੰ ਖੁਸ਼ ਰੱਖਾਂ।
ਵੀਰਪਾਲ, ਤੂੰ ਐਂ ਨਾ ਸਮਝੀਂ ਵੀ ਮੇਰੀ ਸੱਸ ਆ, ਮੈਂ ਤੈਨੂੰ ਮਾਂ ਵਾਲਾ ਪਿਆਰ ਦੇਵਾਂਗੀ, ਧੀ ਬਣਾ ਕੇ ਰੱਖੂੰ ਪੁੱਤ ਤੈਨੂੰ।
ਕੋਈ ਨਾ ਵੀਰਪਾਲ, ਜੇ ਅੱਜ ਆਪਣੇ ਤੇ ਮਾੜੇ ਦਿਨ ਹੈ, ਕਦੇ ਚੰਗੇ ਵੀ ਆਉਣਗੇ। ਪਰਮਾਤਮਾ ਆਪਣੀ ਵੀ ਸੁਣੂਗਾ।
ਵੀਰਪਾਲ।
ਹਾਂਜੀ।
ਤੂੰ ਆ ਘਰ ਵਾਲੇ ਪਸ਼ੂਆਂ ਨਾਲ ਤਾਂ ਨੀਰਾ ਪਾ ਦੇ।
ਅੱਛਾ।
ਨਾਲੇ ਧਾਰਾਂ ਧੂਰਾਂ ਕੱਢ ਲਈ। ਮੈਂ ਨੌਰੇ 'ਚ ਜਾਣਾ ਹੈਗਾ, ਉੱਥੇ ਦੇਖਦਾ ਜਾ ਕੇ ਵੀ ਉਹਨਾਂ ਨੇ ਨੀਰਾ ਨੂਰਾ ਪਾਇਆ ਹੈਗਾ, ਧਾਰਾਂ ਧੂਰਾਂ ਕੱਢਣ ਦਾ ਟਾਈਮ ਹੋ ਰਿਹਾ ਹੈਗਾ।
ਕੋਈ ਨਾ ਜੀ, ਤੁਸੀਂ ਇਹਨਾਂ ਦਾ ਫਿਕਰ ਨਾ ਕਰੋ, ਇਹ ਤਾਂ ਮੈਂ ਧਾਰਾਂ ਧੂਰਾਂ ਵੀ ਚੋ ਲੂੰ, ਨੀਰਾ ਚਾਰਾ ਵੀ ਪਾ ਦੂੰ, ਤੁਸੀਂ ਉਧਰ ਧਿਆਨ ਰੱਖੋ।
ਹੋਰ ਅੱਜ ਸਵੇਰ ਦਾ ਵੀ ਮੈਥੋਂ ਉੱਥੇ ਨਾ ਜਾਇਆ ਨਹੀਂ ਗਿਆ।
ਨਾ ਚੱਲ ਕੋਈ ਨਾ, ਇਹਨਾਂ ਨੂੰ ਤਾਂ ਮੈਂ ਸਾਂਭ ਲੂੰਗੀ।
ਮੈਂ ਜਾਣਾ ਉੱਥੇ ਫਿਰ।
ਮੈਂ ਦੇਖਦੀ ਆ ਇਹਨਾਂ ਦਾ ਵੀ। ਹਾਂ, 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 ਪਰੇ ਹੋ ਜਾ। ਇੱਧਰ ਹੋ।
ਪਾਤੇ ਵੀਰਪਾਲ ਕੱਖ ਜੇ?
ਹਾਂ ਮੰਮੀ, ਪਾ ਤੇ ਕੱਖ ਤਾਂ।
ਚੱਲ ਕੱਖ ਤਾਂ ਪਾਤੇ, ਤੂੰ ਧਾਰਾਂ ਜੀਆਂ ਕੱਢ ਦੇ ਇਹਦੀਆਂ। ਤੇ ਉਹਨਾਂ ਦਾ ਆਈ ਸੀਗੀ ਮਾਸੀ ਜਗਰੀ ਕੇ।
ਅੱਛਾ।
ਉਹਨਾਂ ਦੇ ਉਹ ਸੂਟ ਜਿਹਾ ਬਣਾਤਾ?
ਹਾਂ, ਬਣਾਤਾ ਮੰਮੀ, ਸੂਟ ਵੀ ਤਿਆਰ ਹੈ, ਪ੍ਰੈਸ ਵੀ ਕਰਤਾ, ਬੈੱਡਾਂ ਤੇ ਪਿਆ ਗਾ ਅੰਦਰ।
ਚੱਲ ਠੀਕ ਆ, ਉਹ ਮੈਂ ਫੜਾ ਕੇ ਨਾ ਸੂਟ ਉਹਨਾਂ ਦੇ ਘਰੇ ਫੜਾ ਆਵਾਂ।
ਹਾਂ।
ਤੇ ਆ ਕੇ ਮੈਂ ਇਹਨਾਂ ਨੂੰ ਪਾਣੀ ਪਿਆ ਦੂੰ, ਤੂੰ ਧਾਰਾਂ ਕੱਢ ਲਈ।
ਚੱਲ ਮੈਂ ਧਾਰਾਂ ਚੋ ਲੂੰਗੀ।
ਚੱਲ ਠੀਕ ਆ।
ਹਾਂ। ਧਾਰਾਂ ਚੋ ਕੇ ਜਰਾ ਫਿਰ ਮੰਮੀ ਇਹਨਾਂ ਨੂੰ ਪਾਣੀ ਪਿਆ ਦੂਗੀ।
ਸੱਚ ਮੋਨੂ ਓਏ, ਅਵਤਾਰ ਕੇ ਨੇ ਵਧੀਆ ਘਰ ਪਾ ਲਿਆ ਨਾ ਹੁਣ ਤਾਂ, ਕੋਠੀ ਕੂਠੀ ਪਾ ਲਈ।
ਯਾਰ।
ਹੋਰ ਕੱਲਾ ਕੱਲਾ ਸੰਦ ਲਈ ਫਿਰ, ਟਰੈਕਟਰ ਉਹਨੇ ਲਿਆਂਦਾ, ਗੱਡੀ ਉਹਨੇ ਲਿਆ ਰੱਖੀ ਆ।
ਟਰਾਲੀ ਵੀ ਆ।
ਦੇਖ ਕਿੰਨੇ ਗਰੀਬ ਸੀਗੇ ਪਹਿਲਾਂ ਘਰੋਂ।
ਉਹ ਯਾਰ, ਮੈਨੂੰ ਤਾਂ ਲੱਗਦਾ ਇਹਨਾਂ ਨੇ ਨਾ, ਇਹ ਤੇ ਕਰਮਾਂ ਵਾਲੀ ਹੈਗੀ ਇਹਦੀ ਬਹੂ।
ਹੋਰ ਉਹਨੇ ਘਰ ਬੰਨ੍ਹ ਲਿਆ, ਤਾਂ ਹੀ ਤਾਂ ਇੰਨਾ ਸਾਰਾ ਕੁਝ।
4 ਕਿੱਲੇ ਜ਼ਮੀਨ ਦੇ ਵੀ ਹੋ ਗਏ।
ਹਾਂ, ਮੋਟਰਸਾਈਕਲ, ਕੱਲੀ ਕੱਲੀ ਚੀਜ਼ ਆ ਯਾਰ।
ਉਹੀ ਤਾਂ ਗੱਲ ਹੈ, ਘਾਟਾ ਹੀ ਨਹੀਂ ਬਾਈ ਕਾਸੇ
ਨਾਲੇ ਹੁਣ ਡੇਅਰੀ ਫਾਰਮ ਇੰਨਾ ਤਗੜਾ ਚਲਾ ਰੱਖਿਆ ਗਿਆ ਇਹਨੇ।
ਉਹ ਭਾਗਾਂ ਵਾਲੀ ਆ ਬਾਈ ਜਿਹੜੀ ਇਹਨਾਂ ਦੇ ਜਦੋਂ ਦਾ ਘਰ ਚ ਪੈਰ ਪਿਆ ਹੈਗਾ ਨਾ, ਕਿਸਮਤ ਖੁੱਲ੍ਹ ਗਈ।
ਬਾਕੀ ਯਾਰ ਇਹ ਵੀ ਮਿਹਨਤ ਵਾਲਾ ਸੀ ਨਾ।
ਹਾਂ।
ਤਾਂ ਕਰਕੇ ਫਰਕ ਪੈ ਗਿਆ ਚੀਜ਼ ਦਾ। ਉਹ ਮੈਨੂੰ ਤਾਂ ਐਂ ਲੱਗਦਾ ਕਈ ਗੱਲਾਂ ਤਾਂ ਮੇਰੀਆਂ ਦਿਲ ਤੇ ਲਾ ਗਿਆ ਉਹ। ਮੈਂ ਉਹਨੂੰ ਬਹੁਤ ਕੁਝ ਕਿਹਾ ਸੀ ਮੰਡੀ 'ਚ, ਮੈਂ ਤੂੰ ਗਰੀਬ ਐ, ਮੈਂ ਆ ਬਾਹ ਗਾ।
ਚੱਲ ਬਾਈ, ਕਿਵੇਂ ਮਰਜ਼ੀ ਕਹਿ ਤਾ ਤੂੰ ਊਂ, ਪਰ ਅੱਜ ਕੱਲ੍ਹ ਦੇ ਟਾਈਮ 'ਚ ਨਾ ਕਿਸੇ ਗਰੀਬ ਦਾ ਮਨ ਨਹੀਂ ਦੁਖੀ ਕਰਨਾ ਚਾਹੀਦਾ, ਠੀਕ ਹੈ ਨਾ? ਕੱਲ੍ਹ ਨੂੰ ਉਹ ਕਿੱਡਾ ਵੀ ਬੰਦਾ ਬਣ ਸਕਦਾ, ਫਿਰ ਬੰਦੇ ਦੇ ਮੂੰਹ ਲੱਗਣ ਜੋਗਾ ਨਹੀਂ ਰਹਿੰਦਾ ਬੰਦਾ।
ਹੂੰ, ਇਹ ਤਾਂ ਹੈ। ਚੱਲ ਠੀਕ ਆ ਫਿਰ।
ਚੰਗਾ।
ਹਾਏ ਵੇ, ਪਾਣੀ ਲਿਆ ਦੋ, ਪਾਣੀ ਲਿਆ ਦੋ, ਪਾਣੀ ਮੈਨੂੰ ਤਾਂ, ਹਾਏ ਹਾਏ।
ਚੱਕ ਕੇ ਪੀ ਲੈਣਾ ਭੈਣੇ।
ਕਿੱਥੇ ਪੀ ਲਾਂ ਵੀਰੇ, ਮੇਰਾ ਤਾਂ ਆਹ ਪਾਸਾ ਸਾਰਾ ਖੜ ਗਿਆ, ਉੱਠਿਆ ਨਹੀਂ ਜਾਂਦਾ ਹੈਗਾ, ਪਤਾ ਨਹੀਂ ਕੀ ਹੋ ਗਿਆ ਇੱਧਰਲੇ ਪਾਸੋਂ।
ਇਹ ਤਾਂ ਕਰਨੀਆਂ ਦੇ ਫਲ ਨੇ ਭੈਣੇ। ਪਹਿਲਾਂ ਕੁੜੀ ਨਾਲ ਕਿੰਨਾ ਮਾੜਾ ਸਲੂਕ ਕਰਦੀ ਰਹੀ ਆਂ ਤੂੰ।
ਇੱਥੇ ਪਹਿਲਾਂ ਉਹ ਤੋਂ ਕੰਮ ਕਰਾਉਂਦੀ, ਤੰਗ ਕਰਦੀ ਕਿੰਨਾ, ਫੇਰ ਮਾੜੇ ਘਰੇ ਵਿਆਹਤੀ ਵੀ ਉੱਥੇ ਤੰਗ ਹੋਊਗੀ। ਪਰ ਉਹ ਤਾਂ ਉਹਦਾ ਘਰ ਵਾਲਾ ਜਿਹੜਾ ਚੰਗਾ ਤੀ, ਮਿਹਨਤ ਕਰਕੇ ਤਰੱਕੀ ਕਰਕੇ ਕਿੱਡੀ ਕੋਠੀ ਪਾ ਲਈ ਉਹਨੇ, ਹੁਣ ਸੌਖੀ ਆ ਉਹ। ਕਿੱਥੇ ਤਾਂ ਕੁੜੀਆਂ ਨੇ ਜਿਹੜੀਆਂ ਉਹ ਪੇਕੇ ਘਰ ਸੌਖੀਆਂ ਹੁੰਦੀਆਂ ਨੇ, ਪਰ ਉਹ ਆਪਦੇ ਘਰ ਸਹੁਰੇ ਘਰ ਜਾ ਕੇ ਸੌਖੀ ਹੋਈ ਹੈ। ਇਹ ਸਾਰੇ ਉਹਦਾ ਫਲ ਹੈ ਭੈਣੇ। ਪਹਿਲਾਂ ਭੈਣੇ ਤੇਰੇ ਮਗਰ ਲੱਗ ਕੇ ਮੈਂ ਉਹ ਰਿਸ਼ਤੇ ਵਾਸਤੇ ਹਾਂ ਕਰਿਆ ਆ ਜਿੱਥੇ ਕੁੜੀ ਵਿਆਹੀ ਹੈ। ਉਹਨਾਂ ਦਾ ਨਹੀਂ ਪਤਾ ਸੀ ਵੀ ਕਿਹੋ ਜਿਹੇ ਨੇ, ਜੋ ਦੇਖਿਆ ਜਾ ਕੇ ਘਰ ਕਿਵੇਂ ਸੀ ਉਹਨਾਂ ਦਾ, ਮੈਂ ਫਿਰ ਵੀ ਉਹਨਾਂ ਦਾ ਹਾਂ ਕਰਿਆ ਤੇਰੇ ਮਗਰ ਲੱਗ ਕੇ। ਪਰ ਹੁਣ ਜਿਹੜਾ ਉਹ ਦੁੱਖ ਆ ਉਹਦੇ 'ਚ ਤੂੰ ਮੇਰਾ ਵੀ ਹਿੱਸਾ ਪਵਾ ਲਿਆ, ਭੁਗਤਣਾ ਤਾਂ ਉਹ ਮੈਨੂੰ ਵੀ ਪਊਗਾ। ਹੁਣ ਮੈਂ ਕਿਹੜੇ ਮੂੰਹ ਨਾਲ ਕੁੜੀ ਦੇ ਘਰੇ ਜਾਊਂਗਾ? ਉੱਥੇ ਵੀ ਨਹੀਂ ਜਾ ਸਕਦਾ ਮੈਂ। ਹੁਣ ਇਹਦਾ ਭੁਗਤਣਾ ਹੀ ਪਊਗਾ। ਭੁਗਤ ਲੈ, ਹਿੱਸਾ ਮੇਰਾ ਵੀ ਪਿਆ ਹੋਇਆ ਹੈ, ਮੈਨੂੰ ਵੀ ਭੁਗਤਣਾ ਤਾਂ ਪਊਗਾ ਹੀ ਕਿਤੇ ਨਾ ਕਿਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਵੇਂ ਨਵੇਂ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਇਹ ਦੱਸਿਆ ਕਰੋ ਵੀ ਕਿਹੜੇ ਦਾ ਰੋਲ ਤੁਹਾਨੂੰ, ਕਿਹੜੇ ਕਰੈਕਟਰ ਦਾ ਰੋਲ ਤੁਹਾਨੂੰ ਵਧੀਆ ਲੱਗਿਆ, ਕਿਹੜੀ ਤੁਹਾਨੂੰ ਵੀਡੀਓ ਵਧੀਆ ਲੱਗੀ, ਕਿਹਦਾ ਅਸੀਂ ਅਗਲਾ ਪਾਰਟ ਲੈ ਕੇ ਆਈਏ, ਹਨਾ, ਉਹਦੇ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦਿਆ ਕਰੋ। ਇੱਕ ਚੈਨਲ ਹੈ ਜਿਹੜਾ ਸਾਡਾ, ਉਹ ਸਬਸਕ੍ਰਾਈਬ ਕਰ ਲਿਆ ਕਰੋ। ਸਬਸਕ੍ਰਾਈਬ ਜੇ ਤੁਸੀਂ ਨਹੀਂ ਕੀਤਾ ਤਾਂ ਤੁਹਾਡੇ ਕੋਲ ਵੀਡੀਓ ਪਹੁੰਚਣ 'ਚ ਟਾਈਮ ਬਹੁਤ ਲੱਗਦਾ। ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤੇ ਬੈਲ ਆਈਕਨ ਦਬਾ ਕੇ ਰੱਖੋਗੇ ਤਾਂ ਅਸੀਂ ਵੀਡੀਓ ਪਾਉਣੇ ਤੇ ਨਾਲ ਦੀ ਨਾਲ ਤੁਹਾਡੇ ਕੋਲ ਵੀਡੀਓ ਪਹੁੰਚ ਜਾਇਆ ਕਰੂਗੀ। ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਪਵਿੱਤਰ ਸਿੰਘ, ਬਲਵਿੰਦਰ ਸਿੰਘ, ਜਸਵਿੰਦਰ ਕੌਰ ਖਾਲਸਾ, ਮਿੰਦਰ ਕੌਰ ਸਿੰਘਪੁਰ ਤੇ ਬਲਵਿੰਦਰ ਕੌਰ, ਹਰਕੀਰਤ ਸਿੰਘ, ਮਨਦੀਪ ਸਿੰਘ, ਜਸਵੰਤ ਕੌਰ, ਜਗਮੀਤ ਸਿੰਘ, ਜਸਮੇਲ ਗਰੇਵਾਲ ਪਟਿਆਲਾ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਜੇ ਤੁਸੀਂ ਵੀ ਆਪਦਾ ਨਾਂ ਇਸ ਤਰ੍ਹਾਂ ਹੀ ਬੁਲਵਾਉਣਾ ਚਾਹੁੰਦੇ ਹੋ ਤਾਂ ਵਧੀਆ ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।